ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਹਰਚਰਨ ਸਿੰਘ Bhullar ਮਾਮਲੇ 'ਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ, ਵੱਡੇ ਵੱਡੇ ਅਫਸਰ, ਜੱਜ, ਤੇ ਜਿਹਦੇ ਵਿੱਚ ਪੂਰੀ ਗੱਲ ਦੇ ਖੁਲਾਸੇ ਕਰਾਂਗੇ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਭੁੱਲਰ ਮਾਮਲੇ 'ਚ ਵੱਡਾ ਖੁਲਾਸਾ, ਕਿਹੜੇ ਜੱਜ ਸੀਬੀਆਈ ਦੀ ਰਡਾਰ ਤੇ? ਦੋ ਦਰਜਨ ਪੀਸੀਐਸ, ਪੀਪੀਐਸ, is ਤੇ ਆਈਪੀਐਸ ਅਧਿਕਾਰੀਆਂ ਨੂੰ ਸੰਮਣ ਕਰੇਗੀ ਸੀਬੀਆਈ। ਭੁੱਲਰ ਤੇ ਕਿਰਸਾਨੂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰੇਗੀ ਸੀਬੀਆਈ। ਚਿੱਟੇ ਦਾ ਪਰਚਾ ਪਾਉਣਾ, ਐਫ ਆਈ ਆਰ ਚੋਂ ਨਾ ਕਢਾਉਣਾ, ਸੁਣੋ ਦਲਾਲ ਕਿਰਸਾਨੂ ਦੇ ਘਟੀਆ ਕੰਮ। ਇਹ ਰਿਪੋਰਟ ਐਂਡ ਤੱਕ ਸੁਣਨੀ ਹੈ। ਐਂਡ ਤੱਕ ਕਿਉਂ ਸੁਣਨੀ ਲਾਜ਼ਮੀ ਹੈ? ਕਿਉਂਕਿ ਇਸ ਦੇ ਵਿੱਚ ਜਿਹੜੀਆਂ ਗੱਲਾਂ ਤੁਹਾਨੂੰ ਅੱਜ ਅਸੀਂ ਦੱਸਾਂਗੇ, ਇਹ ਗੱਲਾਂ ਪਹਿਲਾਂ ਨਹੀਂ ਕਦੇ ਹੋਈਆਂ। ਇਹ ਗੱਲਾਂ ਉਹ ਅਪਡੇਟ ਹੈ ਜਿਹੜੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਕਦਰ ਵੀ ਭ੍ਰਿਸ਼ਟਾਚਾਰ ਫੈਲਿਆ ਹੋਇਆ ਕਿ ਪੰਜਾਬ ਦੇ ਵਿੱਚ ਇਸ ਕਦਰ ਇਹ ਕਰਪਸ਼ਨ ਦਾ ਕੰਮ ਚੱਲਦਾ ਹੈ। ਐਡੇ ਵੱਡੇ ਰੈਂਕ ਤੇ ਬੈਠੇ ਅਧਿਕਾਰੀ ਕਿਵੇਂ ਕਰੋੜਾਂ ਅਰਬਾਂ ਰੁਪਈਆ ਬਣਾ ਰਹੇ ਨੇ, ਇਹ ਤੁਹਾਨੂੰ ਅਸੀਂ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਹੈ, ਕੱਲ੍ਹ ਕਿਰਸਾਨੂ ਦਾ ਰਿਮਾਂਡ ਲਿਆ ਸੀ ਔਰ ਅੱਜ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਦੁਬਾਰੇ ਫੇਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਦੁਬਾਰਾ ਫਿਰ ਚੌਦਾਂ ਦਿਨ ਹੋਰ ਬੁੜੈਲ ਜੇਲ੍ਹ ਦੇ ਵਿੱਚ ਲਾਉਣੇ ਪੈਣਗੇ, ਕਿਉਂਕਿ ਰਿਮਾਂਡ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਵੀ ਰਿਮਾਂਡ ਲੈ ਸਕਦੀ ਹੈ ਸੀਬੀਆਈ। ਪਰ ਸੀਬੀਆਈ, ਜਿਵੇਂ ਤੁਹਾਨੂੰ ਦੋਸਤੋ ਪਹਿਲਾਂ ਦੱਸਿਆ, ਪਹਿਲੇ ਦਿਨ ਤੋਂ ਤੁਹਾਨੂੰ ਇੱਕੋ ਚੀਜ਼ ਦੱਸੀ ਹੋਈ ਹੈ ਕਿ ਸੀਬੀਆਈ ਨੇ ਇਨੀਸ਼ੀਅਲੀ ਇਹ ਗੱਲ ਕਹੀ ਸੀ ਕੋਰਟ ਦੇ ਵਿੱਚ ਕਿ ਸਾਨੂੰ ਹਜੇ ਰਿਮਾਂਡ ਦੀ ਫਿਲਹਾਲ ਲੋੜ ਨਹੀਂ ਹੈ, ਸਾਡੇ ਕੋਲ ਜਿੰਨੀ ਕੁ ਇਨਫੋਰਮੇਸ਼ਨ ਹੈ ਉਹ ਬਹੁਤ ਜ਼ਿਆਦਾ ਹੈ, ਜਿੰਨਾ ਸਾਡਾ ਕੰਮ ਹੈ ਉਨੀ ਇਨਫੋਰਮੇਸ਼ਨ ਸਾਨੂੰ ਮਿਲ ਚੁੱਕੀ ਹੈ ਔਰ ਇਸ ਤੋਂ ਬਾਅਦ ਹੋਰ ਵੀ ਜਿਹੜੀ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੋਊ, ਜੋ ਕੁਝ ਅਸੀਂ ਇਸ ਤੋਂ ਬਾਅਦ ਕਨਫਰਮ ਕਰਨਾ ਹੋਊ, ਉਹ ਚੀਜ਼ਾਂ ਅਸੀਂ ਫਿਰ ਰਿਮਾਂਡ ਲਵਾਂਗੇ। ਕਿਉਂਕਿ ਚਾਲੀ ਦਿਨਾਂ ਤੁਹਾਨੂੰ ਪ੍ਰੋਸੀਜਰ ਦੱਸਿਆ ਕਿ ਚਾਲੀ ਦਿਨਾਂ ਦੇ ਅੰਦਰ ਅੰਦਰ ਸੀਬੀਆਈ ਰਿਮਾਂਡ ਲੈ ਸਕਦੀ ਹੁੰਦੀ ਹੈ। ਹੁਣ ਦੋਸਤੋ, ਜਿਹੜੀਆਂ ਨਵੀਆਂ ਗੱਲਾਂ ਅੱਜ ਨਿਕਲੀਆਂ ਨੇ, ਉਹ ਇਹਨਾਂ ਸਾਰਿਆਂ ਦੇ ਪਰਦੇਫਾਸ਼ ਕਰਦੀਆਂ ਕਿ ਕਿਵੇਂ ਇਹ ਵੱਡੇ ਰੈਂਕਾਂ ਤੇ ਵੱਡੇ ਅਹੁਦਿਆਂ ਤੇ ਰਹਿੰਦੇ ਹੋਏ ਇੰਨੀਆਂ ਭੈੜੀਆਂ ਕਰਤੂਤਾਂ ਕੀਤੀਆਂ ਕਿ ਇੰਨਾ ਰੁਪਈਆ ਬਣਾਇਆ, ਇੰਨਾ ਆਪਦਾ ਸਾਮਰਾਜ ਖੜਾ ਕਰ ਲਿਆ। ਆਮ ਬੰਦੇ ਦੀ ਭੁਗਤ ਕਿੱਥੇ ਰਹਿ ਜਾਂਦੀ ਹੈ ਫਿਰ? ਇਹ ਗੱਲਾਂ ਸਾਰੀਆਂ ਸਾਨੂੰ ਦੇਖਣੀਆਂ ਪੈਣਗੀਆਂ। ਸਭ ਤੋਂ ਪਹਿਲੀ ਗੱਲ ਹੁਣ ਤੁਹਾਨੂੰ ਇਸ ਦੇ ਵਿੱਚ ਅਪਡੇਟ ਜਿਹੜੀ ਮੈਂ ਦੇ ਰਿਹਾ, ਇਹ ਅਪਡੇਟ ਇਹ ਹੈ ਜੋ ਸਾਨੂੰ ਸੋਰਸਸ ਦੇ ਕੋਲੋਂ ਪਤਾ ਲੱਗੀਆਂ, ਸੀਬੀਆਈ ਦੇ ਸੋਰਸਾਂ ਦੇ ਕੋਲੋਂ ਪਤਾ ਲੱਗੀਆਂ, ਬਹੁਤ ਸਾਰੇ ਸੋਰਸਸ ਸਾਨੂੰ ਜੋ ਜਾਣਕਾਰੀ ਦੇ ਰਹੇ ਨੇ, ਉਹਨਾਂ ਦੇ ਵਿੱਚ ਪਹਿਲੀ ਗੱਲ ਇਹ ਆ ਰਹੀ ਹੈ ਕਿ ਹੁਣ ਕਿਉਂਕਿ ਕਿਰਸਾਨੂ ਰਿਮਾਂਡ ਤੇ ਹੈ ਤੇ ਹਰਚਰਨ ਸਿੰਘ ਭੁੱਲਰ ਦੂਜੀ ਵਾਰ ਨਿਆਂਇਕ ਹਿਰਾਸਤ ਤੇ ਨੇ, ਹੁਣ ਕੀ ਹੋਣ ਵਾਲਾ ਦੋਸਤੋ? ਹੁਣ ਜਿਹੜਾ ਕਿਰਸਾਨੂ ਤੇ Bhullar ਨੂੰ ਆਹਮੋ ਸਾਹਮਣੇ ਕੀਤਾ ਜਾਊਗਾ। ਦੋਨੇ ਕਰਪਟ ਬੰਦਿਆਂ ਨੂੰ ਜਦੋਂ ਆਹਮੋ ਸਾਹਮਣੇ ਕੀਤਾ ਗਿਆ ਤਾਂ ਫਿਰ ਕਿਹੜੇ ਰਾਜ ਇਹ ਉਗਲਦੇ ਨੇ, ਇਹ ਦੇਖਣਾ ਹੋਊਗਾ। ਇਹ ਤੁਹਾਨੂੰ ਅੱਜ ਤੋਂ ਮੈਂ ਦੋ ਰਿਪੋਰਟਾਂ ਪਹਿਲਾਂ ਜਿਹੜੀਆਂ ਬਣਾਈਆਂ ਸੀ ਉਸ ਦੇ ਵਿੱਚ ਵੀ ਜ਼ਿਕਰ ਕੀਤਾ।
ਹਾਂਜੀ, ਇਹ ਬਈ ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਆ, DIG ਹਰਚਰਨ ਸਿੰਘ ਭੁੱਲਰ ਨੂੰ ਤੇ ਦਲਾਲ ਕਿਸਾਨੂ ਨੂੰ ਆਹਮਣੇ ਸਾਹਮਣੇ ਕੀਤਾ ਜਾਊਗਾ ਤੇ ਇਹਦੇ ਵਿੱਚੋਂ ਕੌਣ-ਕੌਣ ਫਸਣ ਜਾ ਰਹੇ ਆ, ਅਗਲੀ ਅਪਡੇਟ ਵਿੱਚ ਉਹ ਵੀ ਗੱਲ ਆਪਾਂ ਸਾਂਝੀ ਕਰਾਂਗੇ। ਪਰ ਹੁਣ ਡੀਆਈਜੀ ਤੇ ਜਿਹੜਾ ਗੱਲ ਕਰੀਏ ਦਲਾਲ ਕਿਸਾਨੂ ਕਿੱਥੋਂ ਕਿੱਥੋਂ ਤੱਕ ਕੰਟੈਕਟ ਸੀ ਇਹਨਾਂ ਦੇ, ਤੇ ਦੁਬਈ ਦੇ ਵਿੱਚ ਇਹਦੇ ਹੋਟਲ ਵੀ ਦੱਸੇ ਜਾਂਦੇ ਆ। ਹਾਲਾਂਕਿ ਇੱਕ ਪਾਸੇ ਇਹਨਾਂ ਦੇ ਵਕੀਲ ਦਾ ਕਹਿਣਾ ਵੀ ਇਹ ਸਿਰਫ ਮੀਡੀਆ ਵੱਲੋਂ ਕਿਹਾ ਜਾ ਰਿਹਾ, ਇਹ ਫਾਈਲ ਦੇ ਵਿੱਚ ਨਹੀਂ ਜਸਟੀਫਾਈ ਨਹੀਂ ਹੋਇਆ ਵੀ ਇਹਨਾਂ ਦੇ ਕੋਈ ਹੋਟਲ ਵੀ ਆ ਉੱਥੇ ਦੋ ਤਿੰਨ। ਤੇ ਪਰ ਹੁਣ ਪੂਰੀ ਗੱਲ ਨੂੰ ਲੈ ਕੇ ਜਿਹੜੀ ਹੁਣ ਤੱਕ ਦੀਆਂ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਜੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।